ਹੈਰਾਨੀ ਰਾਤੀ ਉਹ ਲੋਕ ਇਸ ਕਰਕੇ ਬਾਗੋ ਬਾਗ ਹੈ ਜੀ।
ਆ ਬਿਲਕੁਲ ਜੀ, ਵਾਇਰਲ ਹੋਈ ਕਾਂਗਰਸੀ ਆਗੂ ਲਾਲ ਸਿੰਘ ਦੀ ਕਥਿਤ ਆਡੀਓ ਨੇ ਸਿਆਸੀ ਹਲਕਿਆਂ 'ਚ ਮਚ- ਮਚਾਈ ਤਰਥੱਲੀ ਜੀ।
ਇਹਦੇ 'ਚ ਲਾਲ ਸਿੰਘ ਹੋਰੀ ਕਿਸੇ ਵਰਕਰ ਨੂੰ ਫੋਨ ਕਰਦੇ ਆ ਕਿ ਗੱਲ ਸੁਣ ਬਈ, ਆ ਗਾਂਧੀ ਨੂੰ ਵੋਟ ਨਹੀਂ ਪਾਉਣੀ, ਇਹ ਗਾਂਧੀ ਜਿਹੜਾ ਹੈਗਾ ਇਹਨੇ ਮੇਰਾ ਬੜਾ ਨੁਕਸਾਨ ਕੀਤਾ ਤੇ ਉਹਨੇ ਗਾਂਧੀ ਬਾਰੇ ਬੜੇ ਜਿਹੜੇ ਹੈਗੇ ਇਤਰਾਜ਼ਯੋਗ ਲਫ਼ਜ਼ ਇਸਤੇਮਾਲ ਕੀਤਾ ਹੈ।
ਜੀ। ਹੂੰ। ਜੀ।
ਮੈਂ ਉਹ ਇੱਥੇ ਦੁਹਰਾਉਣਾ ਨਹੀਂ ਚਾਹੁੰਦਾ, ਮੈਨੂੰ ਇਜਾਜ਼ਤ ਵੀ ਦੇ ਦੀ। ਉਹਨੇ ਕਹਿੰਦੇ ਮੇਰਾ ਬਹੁਤ ਨੁਕਸਾਨ ਕੀਤਾ ਹੈ, ਇਹਨੂੰ ਵੋਟ ਨਾ ਪਾਇਓ।
ਹੂੰ ਹੂੰ
ਤੇ ਫਿਰ ਅੱਗੋਂ ਜਿਹੜਾ ਵਰਕਰ ਪੁੱਛਦਾ, ਕਹਿੰਦਾ ਜੀ ਵੋਟ ਕਿਹਨੂੰ ਪਾਈਏ?
ਹੂੰ ਹੂੰ
ਕਹਿੰਦਾ ਐਨ ਕੇ ਸ਼ਰਮੇ ਨੂੰ ਪਾ ਦਿਓ, ਇਹ ਆਪਣਾ ਹੀ ਬੰਦਾ ਹੈ, ਅਕਾਲੀ ਦਲ ਦਾ ਕੈਂਡੀਡੇਟ ਹੈ ਜਿਹੜਾ, ਕਹਿੰਦਾ ਉਹਨੂੰ ਪਾ ਦਿਓ, ਇਹ ਬੰਦਾ ਆਪਣਾ ਹੀ ਬੰਦਾ ਹੈ ਔਰ ਮੈਂ ਤੁਹਾਨੂੰ ਮਿਲਾ ਵੀ ਦੇਊਂਗਾ।
ਜੀ।
ਕਹਿੰਦਾ ਤੂੰ ਨਹੀਂ ਪਾਉਣੀ, ਕਹਿੰਦਾ ਆਪਣੇ ਸਾਰੇ ਬੰਦਿਆਂ ਨੂੰ ਕਹਿ ਦਿਓ ਐਨ ਕੇ ਸ਼ਰਮੇ ਨੂੰ ਵੋਟਾਂ ਪਾ ਦਿਓ ਤੇ ਗਾਂਧੀ ਨੂੰ ਨਹੀਂ ਪਾਉਣੀਆਂ।
ਹੂੰ ਹੂੰ
ਮਤਲਬ ਤੁਸੀਂ ਇਹ ਦੇਖੋ ਵੀ ਲਾਲ ਸਿੰਘ ਨੂੰ ਕਿਹਾ ਜਾਂਦਾ ਵੀ ਕਾਂਗਰਸ ਪਾਰਟੀ ਦੀ ਮਾਂ ਹੈ, ਸਭ ਤੋਂ ਪੁਰਾਣਾ ਬੰਦਾ ਤੇ ਕਾਂਗਰਸ ਪਾਰਟੀ ਦਾ ਵਫਾਦਾਰ ਹੈ।
ਬਿਲਕੁਲ ਜੀ।
ਪਰ ਵਫਾਦਾਰੀਆਂ ਹੁਣ ਦੇਖ ਲਓ ਤੁਸੀਂ, ਮੇਰੇ ਖਿਆਲ ਮੁਤਾਬਕ ਜੇ ਕਿਸੇ ਵਰਕਰ ਨੇ ਕਿਹਾ ਹੁੰਦਾ ਤਾਂ ਉਹਨੂੰ ਕੱਢ ਕੇ ਬਾਹਰ ਸੁੱਟਿਆ ਹੁੰਦਾ।
ਜੀ।
ਔਰ ਜੇ ਵੀਡੀਓ ਵਾਇਰਲ ਹੋਈ ਹੈ, ਆਡੀਓ ਵਾਇਰਲ ਹੋਈ ਹੈ, ਤਾਂ ਇਹ ਆਡੀਓ ਜ਼ਰੂਰ ਕਾਂਗਰਸ ਹਾਈ ਕਮਾਂਡ ਕੋਲੇ ਵੀ ਪਹੁੰਚੀ ਹੋਣੀ ਹੈ। ਹੁਣ ਸਵਾਲ ਇੱਥੇ ਪੈਦਾ ਹੁੰਦਾ ਕਿ ਇਹਦੇ ਵੱਡੇ ਵੱਡੇ ਲੀਡਰ ਹੈ ਕਾਂਗਰਸ ਪਾਰਟੀ ਦੇ, ਬੋਲੇ ਕਿਉਂ ਨਹੀਂ ਹੁਣ ਤੱਕ?
ਬਿਲਕੁਲ ਜੀ।
ਕਿਉਂ ਨਹੀਂ ਬੋਲੇ ਪ੍ਰਤਾਪ ਸਿੰਘ ਬਾਜਵਾ, ਕਿਉਂ ਨਹੀਂ ਬੋਲੇ ਰਾਜਾ ਵੜਿੰਗ?
ਜੀ। ਜੀ।
ਇਹ ਇਹ ਇੱਕ ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਉਹ ਲੀਡਰ ਵੱਡਾ ਹੈ, ਇਸ ਕਰਕੇ ਮੇਰਾ ਖਿਆਲ ਹੈ ਉਹਦੇ ਖਿਲਾਫ ਕੋਈ ਨਹੀਂ ਬੋਲਿਆ ਜੀ।
ਹੂੰ ਹੂੰ ਆ ਹਾਰਨ ਵਾਲੇ।